ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ Arvind Kejriwal ਨੂੰ ਕੋਰਟ ਨੇ ਬੇਲ ਦੇ ਦਿੱਤੀ ਹੈ, ਪੱਕੀ ਜ਼ਮਾਨਤ ਉਹਨਾਂ ਨੂੰ ਮਿਲ ਗਈ ਹੈ। ਬਹੁਤ ਵੱਡੀ ਖਬਰ ਹੈ ਜੀ। ਇੱਕ ਵਾਰੀ ਫਿਰ ਤੁਹਾਨੂੰ ਦੱਸ ਦਈਏ ਕਿ Arvind Kejriwal ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਤੇ ਦਿੱਲੀ ਦੇ ਸੀਐਮ ਨੇ, ਚੀਫ ਮਿਨਿਸਟਰ ਨੇ, ਮੁੱਖ ਮੰਤਰੀ ਨੇ, ਉਹਨਾਂ ਨੂੰ ਪੱਕੀ ਜ਼ਮਾਨਤ ਦੇ ਦਿੱਤੀ ਗਈ ਹੈ। ਐਨਫੋਰਸਮੈਂਟ ਡਾਇਰੈਕਟੋਰੇਟ ਜਿਹੜਾ ਹੈਗਾ, ਉਹਦੇ ਵੱਲੋਂ ਜਿਹੜਾ ਇੱਕ ਕੇਸ ਲਿਕਰ ਪਾਲਿਸੀ ਤੇ ਜਿਹੜਾ ਸਕੈਮ ਨੂੰ ਲੈ ਕੇ ਜਿਹੜਾ ਕਥਿਤ ਤੌਰ ਤੇ ਇੱਕ ਕੇਸ ਜਿਹੜਾ ਸੀਗਾ ਉਹ ਦਰਜ ਕੀਤਾ ਗਿਆ ਸੀਗਾ, ਉਹ ਚੱਲ ਰਿਹਾ ਸੀਗਾ, ਉਸ ਦੇ ਵਿੱਚ ਉਹਨਾਂ ਨੂੰ ਪੱਕੀ ਜ਼ਮਾਨਤ ਅੱਜ ਕੋਰਟ ਤੋਂ ਦੇ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਪਿਛਲੇ ਦਿਨੀ ਜਦੋਂ ਪਾਰਲੀਮੈਂਟਰੀ ਇਲੈਕਸ਼ਨ ਸੀਗੇ, ਜਦੋਂ ਇਹ ਲੋਕ ਸਭਾ ਦੇ ਇਲੈਕਸ਼ਨ ਹੋਣੇ ਸੀਗੇ, ਉਦੋਂ ਉਹ ਇੰਟਰਮ ਬੇਲ ਤੇ, ਅੰਤਰਿਮ ਜ਼ਮਾਨਤ ਤੇ ਬਾਹਰ ਆਏ ਸਨ। ਇੱਕੀ ਮਾਰਚ ਨੂੰ ਜਿਹੜੇ ਮੁੱਖ ਮੰਤਰੀ ਦਿੱਲੀ ਨੇ Arvind Kejriwal, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਉਹਨਾਂ ਦੇ ਘਰ ਤੋਂ ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ, ਔਰ ਉਹਦੇ ਬਾਅਦ ਉਹਨਾਂ ਨੂੰ ਉੱਥੇ ਤਿਹਾੜ ਜੇਲ੍ਹ ਭੇਜ ਦਿੱਤਾ ਗਿਆ ਸੀ। ਔਰ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਉਦੋਂ ਲੋਕ ਸਭਾ ਦੇ ਇਲੈਕਸ਼ਨ ਨੂੰ ਸਿਰਫ ਤਿੰਨ ਹਫ਼ਤੇ ਰਹਿ ਗਏ ਸੀ, ਮਤਲਬ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਤਿੰਨ ਹਫ਼ਤੇ ਪਹਿਲੇ Arvind Kejriwal ਨੂੰ ਲਿਕਰ ਸਕੈਮ ਦੇ ਵਿੱਚ, ਜਿਹੜਾ ਕਿ ਸ਼ਰਾਬ ਘੁਟਾਲੇ ਦੀ ਪਾਲਿਸੀ ਕਥਿਤ ਰੂਪ ਤੇ ਉਹਦੇ ਵਿੱਚ ਕੇਸ ਦੇ ਵਿੱਚ ਕਰ ਲਿੱਤਾ ਗਿਆ ਸੀਗਾ ਗ੍ਰਿਫਤਾਰ, ਤੇ ਅੱਜ ਉਹਨਾਂ ਨੂੰ ਪੱਕੀ ਜ਼ਮਾਨਤ ਦੇ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ Arvind Kejriwal ਨੂੰ ਜਿਹੜੀ ਇੰਟਰਮ ਬੇਲ ਮਿਲੀ ਸੀ, ਉਹ ਇੱਕ ਜੂਨ ਨੂੰ ਉਹਦੇ ਚ ਵਾਪਸ ਜਿਹੜਾ ਜੇਲ੍ਹ ਉਹਨਾਂ ਨੂੰ ਸਰੈਂਡਰ ਕਰਨਾ ਸੀਗਾ, ਤੇ ਜਦੋਂ ਚੋਣਾਂ ਸੀਗੀਆਂ ਉਹਦੇ ਪ੍ਰਚਾਰ ਦੇ ਵਾਸਤੇ ਤੇ ਜਿਸ ਤਰੀਕੇ ਨਾਲ ਕੈਂਪੇਨ ਸੀਗਾ ਲੋਕ ਸਭਾ ਦੀਆਂ ਚੋਣਾਂ ਵਾਸਤੇ, ਉਸ ਦੇ ਵਾਸਤੇ ਮਈ ਦਸ ਨੂੰ ਮਈ ਦਸ ਨੂੰ ਜਿਹੜਾ Arvind Kejriwal ਹੈ ਉਹਨਾਂ ਨੂੰ ਅੰਤਰਿਮ ਜ਼ਮਾਨਤ ਦਿੱਤੀ ਗਈ ਸੀ, ਔਰ ਇੱਕ ਜੂਨ ਨੂੰ ਉਹਨਾਂ ਨੇ ਵਾਪਸੀ ਕੀਤੀ ਸੀਗੀ ਤਿਹਾੜ ਜੇਲ੍ਹ ਦੇ ਵਿੱਚ। ਔਰ ਜਾਂਦੇ ਜਾਂਦੇ ਉਹ ਕਹਿ ਕੇ ਗਏ ਸਨ ਕਿ ਮੈਨੂੰ ਨਹੀਂ ਪਤਾ ਹੁਣ ਮੈਂ ਕਿੰਨੇ ਸਮੇਂ ਦੇ ਵਿੱਚ ਬਾਹਰ ਆਵਾਂਗਾ, ਪਰ ਅੱਜ ਹੁਣ ਉਹਨਾਂ ਨੂੰ ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ। ਔਰ ਅਦਾਲਤ ਦੇ ਵਿੱਚ ਜਦੋਂ ਪ੍ਰੋਸੀਡਿੰਗ ਚੱਲੀ ਤੇ ਉਹਦੇ ਵਿੱਚ ਖਾਸ ਤੌਰ ਤੇ ਜਿਹੜੇ ਬਚਾਅ ਪਕਸ਼ ਦੇ ਵਕੀਲ ਸੀਗੇ, ਉਹਨਾਂ ਨੇ ਇਹ ਗੱਲ ਰੱਖੀ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਐਵੀਡੈਂਸ ਜਿਹੜਾ ਹੈਗਾ ਉਹ ਸਾਹਮਣੇ ਵਾਲੀ ਜਿਹੜੀ ਪਾਰਟੀ ਹੈਗੀ ਹੈ, ਜਿਹੜੀ ਪ੍ਰੋਸੀਕਿਊਸ਼ਨ ਸਾਈਡ ਹੈਗੀ ਹੈ, ਉਹਨਾਂ ਕੋਲ ਨਹੀਂ ਹੈਗਾ ਕਿਸੇ ਵੀ ਤਰੀਕੇ ਦਾ, ਔਰ ਇਸ ਕਰਕੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਜਾਣੀ ਚਾਹੀਦੀ ਹੈ। ਇਹ ਕਈ ਤਰ੍ਹਾਂ ਦੀ ਦਲੀਲਾਂ, ਦੋ ਦਿਨ ਤੱਕ ਬਹਿਸ ਚੱਲਦੀ ਹੈ ਔਰ ਦੋ ਦਿਨਾਂ ਦੀ ਬਹਿਸ ਦੇ ਬਾਅਦ ਅੱਜ ਸਵੇਰੇ ਕੋਰਟ ਦੇ ਜੱਜ ਸਾਹਿਬਾਨ ਨੇ ਇਸ ਦਾ ਫੈਸਲਾ ਜਿਹੜਾ ਉਸ ਨੂੰ ਸੁਰੱਖਿਅਤ ਰੱਖ ਲਿਆ ਸੀ। ਔਰ ਹੁਣ ਜਿਹੜਾ ਫੈਸਲਾ ਆਇਆ ਉਹਦੇ ਵਿੱਚ Arvind Kejriwal ਜਿਹੜੇ ਕਿ ਕਨਵੀਨਰ ਨੇ ਔਰ ਸੁਪਰੀਮ ਕੋਰਟ ਨੇ ਉਹਨਾਂ ਨੂੰ ਪੱਕੀ ਜ਼ਮਾਨਤ ਦੇ ਦਿੱਤੀ ਹੈ, ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਮੁੱਖ ਮੰਤਰੀ ਦਿੱਲੀ ਨੂੰ। ਇਸ ਮਾਮਲੇ ਦੇ ਵਿੱਚ ਸਾਡੇ ਨਾਲ ਗੱਲਬਾਤ ਕੀਤੀ ਹੈ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ। ਆਓ ਸੁਣਦੇ ਹਾਂ ਉਹ ਇਸ ਬਾਰੇ 'ਚ ਕੀ ਕਹਿੰਦੇ ਨੇ। ਚੀਮਾ ਜੀ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਜੀ ਚੀਮਾ ਜੀ, ਜਿਸ ਤਰੀਕੇ ਦੇ ਨਾਲ ਅੱਜ ਬੇਲ ਮਿਲੀ ਹੈਗੀ ਹੈ ਔਰ ਬਹੁਤ ਲੰਮੇ ਸਮੇਂ ਤੋਂ ਲਟਕ ਰਹੀ ਸੀ ਇਹ ਸਾਰੇ ਦਾ ਸਾਰਾ ਮਾਮਲਾ, ਔਰ ਪਹਿਲੇ ਆਏ ਵੀ ਸੀ, ਬਾਹਰ ਆਏ ਸੀ ਥੋੜੀ ਦੇਰ ਦੇ ਵਾਸਤੇ ਚੋਣਾਂ ਦੇ ਦੌਰਾਨ Arvind Kejriwal, ਔਰ ਉਹਦੇ ਬਾਅਦ ਕਹਿ ਕੇ ਗਏ ਸੀ ਵੀ ਹੁਣ ਮੈਂ ਪਤਾ ਨਹੀਂ ਕਦੋਂ ਨੂੰ ਵਾਪਸ ਮੁੜਾਂਗਾ, ਤੇ ਅੱਜ ਜਿਸ ਤਰ੍ਹਾਂ ਉਹਨਾਂ ਨੂੰ ਬੇਲ ਮਿਲੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਮੈਂ ਸਾਡੇ ਦੇਸ਼ ਦੀ ਜੁਡੀਸ਼ਰੀ ਦਾ, ਦੇਸ਼ ਦੀ ਅਦਾਲਤਾਂ ਦਾ, ਦੇਸ਼ ਦੀ ਨਿਆਂਪਾਲਿਕਾ ਦਾ ਬਹੁਤ ਬਹੁਤ ਧੰਨਵਾਦ ਕਰਦਾਗਾ ਕਿ ਉਹਨਾਂ ਨੇ ਆਖਰ ਮੈਂ ਸਮਝਦਾ ਸੱਚ ਤੇ ਮੋਹਰ ਲਾਈ ਆ, ਆਖਿਰ ਜਿਹੜੀ ਆ ਸੱਚਾਈ ਦੀ ਜਿੱਤ ਹੋਈ ਆ। ਜਿਹੜਾ ਝੂਠਾ ਫਰਜ਼ੀ ਫੈਬਰੀਕੇਟਡ ਕੇਸ ਭਾਰਤੀ ਜਨਤਾ ਪਾਰਟੀ ਨੇ ਤਿਆਰ ਕੀਤਾ ਸੀ, ਉਹ ਅੱਜ ਮੈਂ ਸਮਝਦਾ ਕਿਤੇ ਨਾ ਕਿਤੇ ਬੁਰੀ ਤਰ੍ਹਾਂ ਦੇਸ਼ ਤੇ ਹਾਈ ਕੋਰਟ 'ਚ ਫੇਲ ਹੋਇਆਗਾ, ਕਿਉਂਕਿ ਦਿੱਲੀ ਹਾਈ ਕੋਰਟ ਨੇ ਜਦੋਂ ਇਹ ਇਸ ਕੇਸ ਦੀ ਸੁਣਵਾਈ ਹੋਈ ਆ, ਉਦੋਂ ਬਹੁਤ ਸਾਰੀ ਸਖਤ ਟਿੱਪਣੀਆਂ ਈਡੀ ਦੇ ਖਿਲਾਫ, ਸੀਬੀਆਈ ਦੇ ਖਿਲਾਫ ਕੀਤੀਆਂ ਸੀ, ਜਿੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਸ ਤਰ੍ਹਾਂ ਈਡੀ ਦੇ ਦਫ਼ਤਰ ਨੂੰ, ਸੀਬੀਆਈ ਦੇ ਦਫ਼ਤਰ ਨੂੰ ਉਹਨੂੰ ਮਿਸਯੂਜ਼ ਕੀਤਾਗਾ, ਕਿਸ ਤਰ੍ਹਾਂ ਝੂਠੇ ਫਰਜ਼ੀ ਕੇਸ ਜਿਹੜੇ ਨੇਗੇ ਉਹ ਆਪੋਜੀਸ਼ਨ ਦੇ ਨੇਤਾਵਾਂ ਤੇ ਬਣਾਏ ਜਾ ਰਹੇ ਨੇ।
ਜੀ,
ਔਰ ਦੂਜੇ ਪਾਸੇ ਮੈਂ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਥੀਆਂ ਨੂੰ, Arvind Kejriwal ਜੀ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ, ਕਿਉਂਕਿ ਅਸੀਂ ਸਾਰੇ ਉਹਨਾਂ ਦੇ ਪਰਿਵਾਰ ਦਾ ਹਿੱਸਾ ਗੇ। ਉਹਨਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਕਿ ਅੱਜ ਉਹ ਇੱਕ ਵੱਡੀ ਜੰਗ ਜਿੱਤ ਕੇ ਜਿਹੜਾ ਮੈਂ ਸਮਝਦਾ ਕੱਲ੍ਹ ਨੂੰ ਬਾਹਰ ਆਉਣਗੇ। ਸੋ ਇੱਕ ਬਹੁਤ ਵੱਡਾ ਹੌਸਲਾ ਦੇਸ਼ ਦੇ ਲੋਕਤੰਤਰ ਦੇ ਵਿੱਚ ਆਪਣਾ ਹਿੱਸਾ ਪਾਉਣ ਲਈ ਲੋਕਾਂ ਨੂੰ ਮਿਲਿਆਗਾ, ਔਰ ਜਿਹੜੇ ਦੇਸ਼ ਦੀ ਲੋਕਤੰਤਰ ਦੀ ਰਾਖੀ ਕਰਦੇ ਨੇਗੇ, ਲੋਕਤੰਤਰ ਨੂੰ ਅੱਗੇ ਲੈ ਕੇ ਜਾਂਦੇ ਨੇਗੇ, ਉਹਨਾਂ ਦੇ ਹੌਸਲੇ ਮੈਂ ਸਮਝਦਾ ਵਧੇ ਨੇਗੇ। ਨਹੀਂ ਦੇਸ਼ ਦੇ ਲੋਕਤੰਤਰ ਨੂੰ ਖਤਮ ਕਰਨ ਦਾ ਬੀੜਾ ਭਾਰਤੀ ਜਨਤਾ ਪਾਰਟੀ ਨੇ ਚੁੱਕਿਆ ਸੀ, ਪਰ ਲੇਕਿਨ ਦੂਜੇ ਪਾਸੇ Arvind Kejriwal ਜੀ, ਉਹਨਾਂ ਦੀ ਸਮੁੱਚੀ ਆਮ ਆਦਮੀ ਪਾਰਟੀ, ਸਾਡੀ ਪਾਰਟੀ ਜਿਹੜੇ ਡਟ ਕੇ ਇਸ ਦੇ ਖਿਲਾਫ ਖੜੀ ਸੀ। ਸੋ ਅੱਜ ਮੈਂ ਸਮਝਦਾ ਆਖਰਕਾਰ ਲੋਕਤੰਤਰ ਨੂੰ ਬਚਾਉਣ ਵਾਲਿਆਂ ਦੀ ਜਿੱਤ ਹੋਈ ਆ, ਔਰ ਜਿਹੜੇ ਲੋਕਤੰਤਰ ਨੂੰ ਖਤਮ ਕਰ ਰਹੇ ਸੀ, ਢਾਹ ਲਾ ਰਹੇ ਸੀ, ਤਾਨਾਸ਼ਾਹੀ ਰਵੱਈਆ ਬਣਾ ਰਹੇ ਅਪਣਾ ਰਹੇ ਸੀ, ਉਹਨਾਂ ਦੀ ਬਹੁਤ ਵੱਡੀ ਹਾਰ ਹੋਈ।
ਜੀ ਚੀਮਾ ਜੀ, ਜਿਸ ਤਰੀਕੇ ਦੇ ਨਾਲ ਅੱਜ ਸਵੇਰੇ ਕੋਰਟ ਨੇ ਜਿਹੜਾ ਹੈ ਉਹ ਰਿਜ਼ਰਵ ਰੱਖ ਲਿਆ ਸੀਗਾ ਇਹ ਸਾਰਾ ਦਾ ਸਾਰਾ ਜਿਹੜਾ ਡਿਸੀਜਨ ਦੇਣਾ ਸੀ ਇਸ ਤੇ ਬੇਲ ਐਪਲੀਕੇਸ਼ਨ ਤੇ ਉਹਨਾਂ ਨੇ ਆਪਣਾ, ਔਰ ਲੰਬੀ ਚੌੜੀ ਦੋ ਦਿਨਾਂ ਦੀ ਇਸ ਤੇ ਜਿਹੜੀ ਹੈ ਉਹ ਦੋਨੋਂ ਪਾਸਿਆਂ ਤੋਂ ਆਪਣੀ ਆਪਣੀ ਬਹਿਸ ਚੱਲੀ, ਤੇ ਤੁਹਾਨੂੰ ਕਿਸ ਕੀ ਲੱਗਦਾ ਕਿ ਕਿਹੜੀ ਚੀਜ਼ ਹੈ ਜਿਹੜੀ ਮੋੜ ਆਇਆ ਹੋਵੇਗਾ, ਜਦਕਿ ਜਿਹੜਾ ਡਿਫੈਂਸ ਤੁਹਾਡੇ ਜਿਨ੍ਹਾਂ ਨੇ ਕਾਉਂਸਲ ਸੀਗੇ ਉਹਨਾਂ ਨੇ ਇਹ ਗੱਲ ਬਕਾਇਦਾ ਕਹੀ ਕਿ ਕਿਸੇ ਵੀ ਤਰੀਕੇ ਦਾ ਪ੍ਰੋਸੀਕਿਊਸ਼ਨ ਕੋਲ ਕੋਈ ਵੀ ਐਵੀਡੈਂਸ ਨਹੀਂ ਹੈਗਾ ਕਿਸ ਕਿਸੇ ਵੀ ਤਰੀਕੇ ਦਾ ਜਿਸ ਨਾਲ ਕਿ Kejriwal ਹੋਰਾਂ ਨੂੰ ਜਿਹੜਾ ਉਹ ਅੰਦਰ ਰੱਖਿਆ ਜਾ ਸਕੇ ਜਾਂ ਉਹਨਾਂ ਤੇ ਕੋਈ ਇਸ ਤਰੀਕੇ ਦੀ ਚੀਜ਼ ਹੈ ਜਿਹੜੀ ਜ਼ਮਾਨਤ ਨਾ ਦਿੱਤੀ ਜਾਵੇ। ਜੀ
ਦੇਖੋ, ਜਿਹੜਾ ਪੀਐਮਐਲਏ ਦਾ ਸੈਕਸ਼ਨ ਪੰਤਾਲੀ ਆ, ਸੈਕਸ਼ਨ ਪੰਤਾਲੀ ਆ, ਉਹ ਇਹ ਗੱਲ ਕਹਿੰਦਾ ਗਾ ਕਿ ਜਦੋਂ ਅਦਾਲਤ ਇਸ ਗੱਲ ਤੇ ਸੈਟੀਸਫਾਈ ਹੋ ਜੇ, ਅਦਾਲਤ ਮੰਨ ਲਵੇ ਕਿ ਕੇਸ ਝੂਠਾ ਗਾ, ਉਸ ਸਮੇਂ ਜਿਹੜਾ ਹੈਗਾ ਐਪਲੀਕੈਂਟ ਨੂੰ ਜ਼ਮਾਨਤ ਦੇਣੀ ਆ। ਇਹਦਾ ਮਤਲਬ ਆ ਕਿ ਦੇਸ਼ ਦੀ ਜਿਹੜੀ ਸਾਡੀ ਦਿੱਲੀ ਦੀ ਹਾਈ ਕੋਰਟ ਆ, ਉਹਨੇ ਮੰਨ ਲਿਆ ਕਿ ਕੇਸ ਝੂਠਾ ਗਾ ਔਰ ਸੈਕਸ਼ਨ ਪੰਤਾਲੀ ਦੀ ਪੂਰੀ ਕੰਪਲਾਈਂਸ ਮੰਨ ਲਈ ਕਿ ਹਾਂ, ਇਹ ਜਿਹੜਾ ਕੇਸ ਝੂਠਾ ਬਣਾਇਆ ਗਿਆ ਗਾ। ਸੋ ਅੱਜ ਇਸ ਗੱਲ ਨੂੰ ਮੰਨਦੇ ਹੋਏ ਉਹਨਾਂ ਨੇ ਜ਼ਮਾਨਤ ਦਿੱਤੀ ਹੈਗੀ। ਸੋ ਮੈਂ ਸਮਝਦਾ ਗਾ ਦੇਸ਼ ਦੀ ਅਦਾਲਤ ਨੇ ਲੋਕਤੰਤਰ ਨੂੰ ਬਚਾਉਣ ਦੇ ਲਈ ਬਹੁਤ ਵੱਡਾ ਅੱਜ ਆਪਣਾ ਯੋਗਦਾਨ ਪਾਇਆ ਗਾ। ਔਰ ਦੂਸਰੇ ਪਾਸੇ ਮੈਂ ਸਮਝਦਾ ਗਾ ਕਿ ਕਾਨੂੰਨ ਦਾ ਰਾਜ ਜਿਹੜਾ ਉਹ ਦੇਸ਼ 'ਚ ਕਾਇਮ ਕਰਨ ਦੇ ਲਈ, ਉਹਦੀ ਰਾਖੀ ਦੇ ਲਈ ਅਦਾਲਤਾਂ ਬਣੀਆਂ ਨੇਗੀਆਂ। ਸੋ ਅੱਜ ਦੇਸ਼ ਦੇ ਕਾਨੂੰਨ ਦੀ ਜਿਹੜੀ ਮੈਂ ਸਮਝਦਾ ਰੱਖਿਆ ਦੇਸ਼ ਦੀ ਅਦਾਲਤ ਨੇ ਕੀਤੀ ਹੈ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਦੇਸ਼ ਦੇ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ। ਦੇਸ਼ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਭਾਰਤੀ ਜਨਤਾ ਪਾਰਟੀ ਕਿਸ ਤਰ੍ਹਾਂ ਕਾਨੂੰਨ ਦਾ ਦੁਰਉਪਯੋਗ ਕਰਦੀ ਹੈ, ਕਿਸ ਤਰ੍ਹਾਂ ਕਾਨੂੰਨ ਨੂੰ ਤੋੜ ਮਰੋੜ ਕੇ ਝੂਠੇ ਫਰਜ਼ੀ ਕੇਸ ਜਿਹੜੇ ਉਹ ਬਣਾਉਂਦੀ ਹੈ, ਕਿਸ ਤਰ੍ਹਾਂ ਆਪੋਜੀਸ਼ਨ ਦੇ ਲੋਕਾਂ ਨੂੰ ਉਹਨਾਂ ਤੋਂ ਬੋਲਣ ਦਾ ਹੱਕ ਖੋਹਦੀ ਆ, ਕਿਸ ਤਰ੍ਹਾਂ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਜਲੀਲ ਕੀਤਾ ਜਾਂਦਾ, ਇਹ ਪਤਾ ਲੱਗ ਗਿਆ ਦੇਸ਼ ਦੇ ਲੋਕਾਂ ਨੂੰ। ਸੋ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ ਨੂੰ ਲੋਕ ਹੋਰ ਬੜੇ ਅੱਛੇ ਤਰੀਕੇ ਨਾਲ ਸਬਕ ਸਿਖਾਉਣਗੇ ਔਰ ਦੇਸ਼ ਦੀ ਸੱਤਾ ਤੋਂ ਆਉਣ ਵਾਲੇ ਸਮੇਂ 'ਚ ਬਾਹਰ ਕਰਨਗੇ।
ਚੀਮਾ ਜੀ, ਤੁਸੀਂ ਵਕੀਲ ਵੀ ਹੋ, ਐਡਵੋਕੇਟ ਵੀ, ਬਹੁਤ ਆਪਣਾ ਤੁਹਾਡਾ ਪ੍ਰੋਫੈਸ਼ਨ ਹੈਗਾ, ਕਾਫੀ ਸਾਲ ਤੋਂ ਤੁਸੀਂ ਕਰ ਰਹੇ ਹੋ। ਪਹਿਲੇ ਜਦੋਂ ਪਹਿਲੇ ਦਸ ਜੂਨ ਨੂੰ ਜਦੋਂ ਉਹਨਾਂ ਨੂੰ ਇੰਟਰਿਮ ਬੇਲ ਦਿੱਤੀ ਗਈ ਸੀ, ਅੰਤਰਿਮ ਜ਼ਮਾਨਤ ਦਿੱਤੀ ਗਈ ਸੀਗੀ, ਉਹਦੇ ਬਾਅਦ ਇੱਕ ਜੂਨ ਨੂੰ ਦੁਬਾਰਾ ਤੋਂ ਕੇਜਰੀਵਾਲ ਹੋਰਾਂ ਨੂੰ ਅੰਦਰ ਜਾਣਾ ਪਿਆ ਸੀਗਾ, ਜੇਲ੍ਹ ਵਾਪਸ ਜਾਣਾ ਪਿਆ ਸੀ। ਉਹਨਾਂ ਨੇ ਸਰੈਂਡਰ ਕੀਤਾ ਸੀ ਪੂਰੇ ਆਪਣਾ ਬਾਹਰ ਆ ਕੇ, ਉਹਦੇ ਬਾਅਦ ਪੂਰੀ ਹੋਣ ਦੇ ਬਾਅਦ ਜ਼ਮਾਨਤ। ਪਰ ਹੁਣ ਕਿਹੜਾ ਐਸਾ ਟਰਨਿੰਗ ਪੁਆਇੰਟ ਆਇਆ, ਉਦੋਂ ਕਿਉਂ ਨਹੀਂ ਇਹ ਚੀਜ਼ਾਂ ਅਪਲਾਈ ਹੋ ਸਕਦੀਆਂ ਸੀ? ਕੀ ਇਹਦੇ ਚ ਕਾਨੂੰਨੀ ਅੜਚਨ ਕੀ ਸੀ ਜੀ?
ਦੇਖੋ, ਉਸ ਸਮੇਂ ਜਿਹੜਾ ਹੈਗਾ ਦੇਸ਼ ਦੀ ਸਰਵਉੱਚ ਮਾਮਲਾ ਸਰਵਉੱਚ ਅਦਾਲਤ ਦੇ ਵਿੱਚ, ਸੁਪਰੀਮ ਕੋਰਟ 'ਚ ਮਾਮਲਾ ਗਿਆ ਸੀਗਾ। ਸਰਵਉੱਚ ਅਦਾਲਤ ਨੇ ਆਪਣੀ ਐਕਸਟਰਾ ਆਰਡੀਨਰੀ ਪਾਵਰਾਂ ਯੂਜ਼ ਕਰਦੇ ਹੋਏ ਉਹਨਾਂ ਨੂੰ ਇੰਟਰਮ ਬੇਲ ਇਸ ਲਈ ਦਿੱਤੀ ਸੀ Arvind Kejriwal ਜੀ ਨੂੰ ਕਿ ਉਹ ਦੇਸ਼ ਦੇ ਵਿੱਚ ਆਪਣੀ ਪਾਰਟੀ ਦਾ ਪ੍ਰਚਾਰ ਕਰ ਸਕਣ, ਇਲੈਕਸ਼ਨ ਦੇ ਵਿੱਚ ਭਾਗ ਲੈ ਸਕਣ। ਔਰ ਉਸ ਤੋਂ ਬਾਅਦ ਅਦਾਲਤ ਨੇ ਕਿਹਾ ਸੀ ਕਿ ਰੈਗੂਲਰ ਬੇਲ ਲਾਓ, ਰੈਗੂਲਰ ਬੇਲ ਜਿਹੜਾ ਹੈਗਾ ਉਹ ਅਦਾਲਤ ਡਿਸਾਈਡ ਕਰੂ। ਹੁਣ ਰੈਗੂਲਰ ਬੇਲ ਲੱਗੀ ਸੀਗੀ, ਰੈਗੂਲਰ ਬੇਲ ਪਹਿਲਾਂ
ਜੀ
ਲੱਗੀ। ਸੋ ਆਨਰੇਬਲ ਹਾਈ ਕੋਰਟ ਨੇ ਉਹ ਰੈਗੂਲਰ ਬੇਲ ਕੀਤੀ ਆ ਔਰ ਇਸ ਗੱਲ ਦੇ ਉੱਤੇ ਬੜਾ ਸਪਸ਼ਟ ਆ ਜਿਹੜਾ ਦਾ ਇਨੋਸੈਂਟ ਅਦਾਲਤ ਨੂੰ ਇਹ ਮਹਿਸੂਸ ਨਹੀਂ ਹੁੰਦਾ ਜਦੋਂ ਤੱਕ ਅਦਾਲਤ ਇਹ ਗੱਲ ਨੂੰ ਮੰਨ ਨਹੀਂ ਲੈਂਦੀ ਹੈਗੀ ਕਿ ਬੰਦਾ ਇਨੋਸੈਂਟ, ਉਦੋਂ ਤੱਕ ਜ਼ਮਾਨਤ ਨਹੀਂ ਦੇਣੀ। ਔਰ ਜੇ ਜ਼ਮਾਨਤ ਦੇਣੀ ਹੈ ਤਾਂ ਅਦਾਲਤ ਨੇ ਮੰਨ ਲਿਆ ਕਿ ਹਾਂ ਬਿਲਕੁਲ Arvind Kejriwal ਜੀ ਤੇ ਝੂਠਾ ਕੇਸ ਪਾਇਆ ਗਿਆ, ਫਰਜ਼ੀ ਕੇਸ ਪਾਇਆ ਗਿਆ, ਉਹ ਇਨੋਸੈਂਟ ਨੇ, ਉਹ ਬੇਗੁਨਾਹ ਨੇਗੇ, ਉਹਨਾਂ ਤੇ ਕੇਸ ਨਹੀਂ ਬਣਦਾ। ਇਸੇ ਗੱਲ ਕਰਕੇ ਅੱਜ ਉਹਨਾਂ ਨੇ ਅਦਾਲਤ ਨੇ Arvind Kejriwal ਜੀ ਨੂੰ ਜ਼ਮਾਨਤ ਦਿੱਤੀ ਆ। ਸੋ ਮੈਂ ਇੱਕ ਵਾਰ ਫੇਰ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਦੇਸ਼ ਦੀ ਅਦਾਲਤਾਂ ਦਾ, ਦੇਸ਼ ਦੀ ਜੁਡੀਸ਼ਰੀ ਦਾ, ਦੇਸ਼ ਦੀ ਨਿਆਂਪਾਲਿਕਾ ਦਾ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ ਮੁੱਖ ਮੰਤਰੀ Arvind Kejriwal ਤੇ ਆਮ ਆਦਮੀ ਪਾਰਟੀ ਦੇ ਕਨਵੀਨਰ Arvind Kejriwal ਨੂੰ ਅੱਜ ਪੱਕੀ ਜ਼ਮਾਨਤ ਕੋਰਟ ਵੱਲੋਂ ਦੇ ਦਿੱਤੀ ਗਈ ਹੈ।
ਕੈਮਰਾ ਪਰਸਨ ਸ਼ੰਕਰ ਦੇ ਨਾਲ ਬਿੰਦੂ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।